ਭਰਾਵਾਂ ਨੇ ਦੇਖੋ ਜੀ ਅਰੇ ਦ ਲੰਡਨ ਸਟਰੀਟ ਆਪਣਾ ਪਲਾਜ਼ਾ ਖੋਲਿਆ ਸਾਡੇ ਏਰੀਆ ਦੇ ਵਿੱਚ ਖੋਲਿਆ ਪਹਿਲਾਂ ਤਾਂ ਮੋਰਿੰਡੇ ਹੈ ਨਾ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ। ਉੱਥੇ ਇਹ ਆਪਣਾ ਸਾਊਂਡ ਦੀ ਥੋੜੀ ਟੈਕਨੀਕਲ ਪ੍ਰੋਬਲਮ ਆ ਗਈ ਸੀਗੀ ਤੇ ਸਾਡਾ ਕੁਝ ਮਿਸ ਕਮਿਊਨੀਕੇਸ਼ਨ ਗੈਪ ਹੋ ਗਿਆ। ਹਨਾ ਮਤਲਬ ਮੈਨੂੰ ਉੱਥੇ ਸੁਣਿਆ ਵੀ ਬੈਕਅਪ ਹਨਾ ਇਹ ਇਹਨਾਂ ਨੇ ਕਿਹਾ ਸੀ ਵੀ ਬੈਕਅਪ ਚਲਾਓ। ਤੇ ਮੈਨੂੰ ਅਹ, ਅਹ, ਸ਼ੋਰ ਇੰਨਾ ਜ਼ਿਆਦਾ ਸੀਗਾ ਤੇ ਤਾਂ ਕਰਕੇ ਜੀ।
ਹੁਣ ਮਸਲਾ ਕੀ ਨਿਬੜਿਆ ਜੀ?
ਮਸਲਾ ਤਾਂ ਨਿਬੜਿਆ ਹੀ ਹੋਇਆ ਸੀ ਮਸਲਾ ਤਾਂ ਕੀ ਨਹੀਂ ਸੀ। ਮਸਲਾ ਨਿਬੜਨਾ ਕੀ ਹੈ ਸਾਡਾ ਕਿਹੜਾ ਵੀ ਰੌਲਾ ਸੀ ਵੱਟ ਦਾ। ਹਾਂਜੀ ਤੇ ਪੇਮੈਂਟ ਵਾਲਾ ਇਹ ਪਹਿਲਾਂ ਇਹਨਾਂ ਨੂੰ ਐ ਲੱਗਦਾ ਵੀ ਕਿਤੇ ਪੇਮੈਂਟ ਕਰਕੇ ਚਲੇ ਗਏ ਪੇਮੈਂਟ ਸਾਨੂੰ ਸਾਰੀ ਪਹਿਲਾਂ ਹੋ ਗਈ ਸੀ। ਹਾਂਜੀ।
ਪੇਮੈਂਟ ਦਾ ਕੋਈ ਰੌਲਾ ਨਹੀਂ ਇਸ਼ੂ ਨਹੀਂ
ਨਹੀਂ ਹੈਗਾ ਵੀਰ ਜੀ।
ਟੈਕਨੀਕਲੀ
ਹੋਰ ਦੱਸ ਟੈਕਨੀਕਲ ਇਸ਼ੂ ਸੀਗਾ ਜੀ। ਹਾਂਜੀ ਉਹਦੇ ਕਰਕੇ।
ਸੌਰਟ ਆਊਟ ਹੈ ਜੀ?
ਨਹੀਂ ਸੌਰਟ ਆਊਟ ਆ ਵੀਰੇ ਆਬਵੀਅਸਲੀ ਜੀ। ਤਾਂ ਹੀ ਤਾਂ ਤੁਹਾਨੂੰ ਵੀਡੀਓ ਬਣਾ ਰਹੇ ਆ।
ਚਲੋ ਠੀਕ ਹੈ ਜੀ।
ਚਲੋ ਜੀ। ਠੀਕ ਹੈ ਜੀ। ਹਾਂਜੀ ਲਓ ਜੀ ਹੋਰ ਦੱਸੋ ਮੈਂ ਹੋਰ ਕੀ ਕਰ
ਹਾਂਜੀ ਬਿਲਕੁਲ ਅੰਦਰ ਹੈ ਜੀ। ਪਤਾ ਨਹੀਂ ਕਾਹਦੇ ਅੰਦਰ ਛੁਪ ਕੇ ਬੈਠੇ ਹੈ ਜੀ ਇਹਨਾਂ ਨੂੰ ਪੁੱਛੋ ਕਾ- ਹਾਂਜੀ ਹਾਂਜੀ ਬਿਲਕੁਲ ਹੈ ਜੀ। ਦਿਲਪ੍ਰੀਤ ਢਿੱਲੋ ਜੀ।
ਕੀ ਮਸਲਾ ਕੀ ਹੈ?
ਮਸਲਾ ਕੁਝ ਨਹੀਂ ਹੈ ਜੀ ਸਟੇਜ ਤੇ ਆਏ ਜੀ। ਪੈਸੇ ਲਿੱਤੇ ਸਾਡੇ ਕੋਲੋਂ ਪੂਰੇ ਸਟੇਜ ਤੇ ਆਏ। ਅੱਧਾ ਘੰਟਾ ਗਾਇਆ 20 25 ਮਿੰਟ ਹੀ ਅੱਧਾ ਘੰਟਾ ਤਾਂ ਹੈਲੋ ਹੈਲੋ 10 ਮਿੰਟ ਦਾ ਕਰੀ ਗਿਆ। 20 25 ਮਿੰਟ ਗਾਇਆ ਤੇ ਜਦੇ ਉੱਤਰ ਕੇ ਗੱਡੀ ਲੈ ਕੇ ਨਿਕਲ ਗਿਆ ਜੀ। ਇੱਥੇ ਆ ਕੇ ਬਹਿ ਗਿਆ ਅੰਦਰ ਇੱਥੇ ਆ ਕੇ ਅਸੀਂ ਪੁੱਛ ਰਹੇ ਇਹਦੇ ਬੰਦੇ ਸਾਨੂੰ ਮਿਲਣ ਨਹੀਂ ਦੇ ਰਹੇ ਹਜੇ ਤੱਕ ਅੰਦਰ ਬੈਠਾ ਧੱਕੇ ਮਾਰ ਰਹੇ ਆ ਗਾਲਾਂ ਕੱਢਦੇ ਆ। ਅਸੀਂ ਕਿਹਾ ਰੀਜ਼ਨ ਦੱਸੋ ਸਾਨੂੰ ਵੀ ਸਾਡਾ ਪ੍ਰੋਗਰਾਮ ਕਿਉਂ ਸਾਡਾ 40 ਲੱਖ ਰੁਪਏ ਲੱਗਿਆ ਹੋਇਆ ਪ੍ਰੋਗਰਾਮ ਤੇ ਤੁਸੀਂ ਕਿਉਂ ਖਰਾਬ ਕੀਤਾ? ਕੋਈ ਜਵਾਬ ਨਹੀਂ ਹੈਗਾ। ਉਹ ਬੰਦੇ ਉਲਟਾ ਕਹੀ ਜਾਂਦੇ ਸਾਡੇ ਪੈਲਸ ਤੋਂ ਬਾਹਰ ਜਾਓ ਐ ਕਰੋ ਉਹ ਕਰੋ। ਉਲਟਾ ਤੂੰ ਕਿਉਂ ਅੰਦਰ ਲੁੱਕ ਕੇ ਬੈਠਾ? ਆਹ ਦੇਖੋ ਇੱਧਰ ਕੀ ਕਰਦੇ ਪਏ ਆ ਜੀ। ਹੱਥਾ ਪਾਈ ਕਰਨ ਲੱਗੇ ਹੋਏ ਵਿੱਚ ਬੰਦੇ ਇਹਨਾਂ ਦੇ ਆ ਕੇ ਜੀ। ਆਹ ਦੇਖੋ ਜੀ ਆਹ ਦੇਖੋ।
ਅੱਛਾ ਕਿੰਨੇ ਪੈਸੇ ਦੀ ਤੁਹਾਡੀ ਗੱਲਬਾਤ ਹੋਈ?
ਪੈਸੇ ਸਾਡੇ ਜੀ 6 ਲੱਖ ਰੁਪਏ ਲਿੱਤਾ ਜੀ ਇਹਨਾਂ ਨੇ 5 ਲੱਖ 90 ਹਜ਼ਾਰ ਰੁਪਏ ਜੀ।
ਤੁਸੀਂ ਕੈਸ਼ ਦਿੱਤਾ ਹੈ ਕ- ਕਿਵੇਂ ਟ੍ਰਾਂਸਫਰ ਕਰਿਆ?
ਹਾਂ cash ਦਿੱਤਾ ਹੈ। ਕੋਈ ਟ੍ਰਾਂਸਫਰ ਵੀ ਹੋਇਆ ਹੋਇਆ ਪਹਿਲਾਂ ਜਿਹੜਾ ਬੁਕਿੰਗ ਅਮਾਉਂਟ ਸੀ ਬਾਕੀ ਉੱਥੇ ਚੜਨ ਤੋਂ ਪਹਿਲਾਂ ਕੈਸ਼ ਲਿੱਤਾ ਉਹਨੇ।
ਤਾਂ ਬਿਲਕੁਲ ਇਹ- ਇਹ- ਇਸ
ਚਾਹੀਦਾ ਹੈਗਾ ਇਦਾਂ ਦੀ ਡਰਮ ਕਿਟ ਚਾਹੀਦੀ ਹੈ ਇਦਾਂ ਦਾ ਸਾਊਂਡ ਚਾਹੀਦਾ ਹੈ। ਪ੍ਰੋਗਰਾਮ ਚੱਲ ਰਿਹਾ ਸੀਗਾ ਜੀ ਪ੍ਰੋਗਰਾਮ ਤੋਂ ਅਸੀਂ ਨੀਚੇ ਆ ਗਏ। ਉਸ ਤੋਂ ਬਾਅਦ ਜਦੋਂ ਵਾਪਸ ਜਾ ਰਹੇ ਸੀਗੇ ਤਾਂ ਟੈਕਨੀਕਲ ਪ੍ਰੋਬਲਮ ਆ ਗਈ ਚੱਲਦੇ ਚੱਲਦੇ sound ਦੇ ਵਿੱਚ ਬਿਜਲੀ ਦੀ ਦਿੱਕਤ ਆ ਗਈ।
ਆ ਜਾ ਇੱਧਰ ਆ ਜਾ
ਜੀ।
ਜਿਵੇਂ ਦਿੱਕਤ ਆਈ ਇਹ ਉੱਥੇ ਤੋਂ ਚਲੇ ਗਏ।
ਕਿੰਨੇ ਸਾਊਂਡ ਲਾਏ ਜੀ ਹੁਣ ਤੱਕ?
ਅਸੀਂ ਇਹਨਾਂ ਨੂੰ ਰਿਕੁਐਸਟ ਕੀਤੀ ਕਿ ਦੇਖੋ ਜੀ ਟੈਕਨੀਕਲ ਦਿੱਕਤ ਆ ਗਈ ਤੁਸੀਂ ਇਹਨੂੰ ਕੰਟੀਨਿਊ ਕਰੋ। ਇਹ ਉੱਥੇ ਤੋਂ ਨਿਕਲੇ ਇਹ ਮਸਲਾ ਹੈ।
ਜੀ।
ਭਾਜੀ ਕਿੰਨਾ ਕਿੰਨੇ ਗਾਣੇ ਗਾਏ ਜੀ ਇਹਨਾਂ ਨੇ ਵੱਲੋਂ?
ਗਾਣੇ ਜਿਹੜੇ ਹੈਗੇ ਦੋ ਹਾਂ ਮਤਲਬ ਕਿ ਜ਼ਿਆਦਾ ਤੋਂ ਜ਼ਿਆਦਾ ਮੇਰੇ ਖਿਆਲ ਅੱਧਾ ਘੰਟਾ ਮੈਂ ਮੈਕਸਿਮਮ ਲਾਇਆ ਹੋਣਾ। ਜਦ ਕਿ ਇਹਨਾਂ ਦਾ ਮੈਕਸਿਮਮ
ਸਰ
ਕਿੰਨੇ ਪੈਸਿਆਂ 'ਚ ਗੱਲ ਹੋਈ ਸੀ ਸਰ ਇਹਨਾਂ ਬੁੱਕ ਕਰਿਆ ਦਾ?
ਕਿੰਨੇ ਪੈਸੇ?
ਨਾਲ ਗੱਲ ਸਾਡੀ ਹੋਈ ਸੀ।
ਵੀਰ ਜੀ ਵੀਰ ਜੀ ਮੈਂ ਤੁਹਾਨੂੰ ਦੱਸਦਾ ਇੱਕ ਮਿੰਟ। ਮੰਨ ਲਿਆ ਅਸੀਂ ਮਾਲਕ ਹੈ।
ਜੀ।
ਮੰਨ ਲਿਆ ਅਸੀਂ ਮਾਲਕ ਅਸੀਂ ਗਲਤ ਬੋਲ ਸਕਦੇ ਹਾਂ। ਉੱਥੇ ਮੀਡੀਆ ਬੈਠੀ ਸੀ ਸਾਰੀ ਸਾਰੀ ਮੀਡੀਆ ਨੂੰ ਪੁੱਛੋ ਕਿੰਨਾ ਕੁ ਗਾਇਆ।
ਸਮਝੇ ਨੀ ਕਿੰਨਾ ਕੁ ਟਾਈਮ ਲਾਇਆ ਕੀ ਕੀਤਾ ਤੁਸੀਂ ਵੀ ਉੱਥੇ ਹੀ ਸੀਗੇ ਤੁਸੀਂ ਉੱਥੇ ਹੀ- ਤੁਸੀਂ
ਹਾਂਜੀ ਸਰ।
ਸਟੇਜ ਤੇ ਖੜਾ
ਤੁਸੀਂ ਸਾਰਾ ਕੁਝ ਰਿਕਾਰਡ ਕੀਤਾ ਮੇਰੇ ਭਾਈ ਹੋਣੀ ਸਾਰੇ ਜਣੇ ਉੱਪਰ ਖੜੇ ਨੇ
ਮੈਂ ਉੱਪਰ ਖੜਾ ਸੀਗਾ ਇੱਕ ਸਕਿੰਟ ਸਾਊਂਡ ਬੰਦ ਹੋਈ ਹੈ ਉਸ ਤੋਂ ਬਾਅਦ ਨਾਲ ਹੀ ਪੌੜੀਆਂ
ਜੀ।
ਵੀ ਜੀ ਵੀ ਜੀ ਬਿਜਲੀ ਦਾ ਕੰਮ ਹੈ ਟੈਕਨੀਕਲ ਇਸ਼ੂ ਆ ਸਕਦਾ ਹੈ।
ਗੱਡੀ 'ਚ ਬੈਠ
ਇਹਦਾ ਮਤਲਬ ਇਹ ਨਹੀਂਗਾ ਕਿ ਨਾਲ ਦੇ ਉੱਤਰ ਕੇ ਆਪਾਂ ਗੱਡੀ 'ਚ ਬਹਿ ਜਾਈਏ
ਚੀਜ਼ ਦੱਸੋ ਕਿੰਨੇ ਕਿੰਨੇ ਪੈਸਿਆਂ 'ਚ ਤੁਹਾਡੀ ਗੱਲਬਾਤ ਹੋਈ ਸੀ
5 ਲੱਖ 90
5 ਲੱਖ 90 ਹਜ਼ਾਰ
ਜਿਹੜੀ ਪੇਮੈਂਟ ਹੈ ਆਨਲਾਈਨ ਟ੍ਰਾਂਸਫਰ ਕੀਤੀ ਕੈਸ਼ ਕੀਤੀ ਬਾਈ ਜੀ ਬੜਾ ਖੁੱਲ ਜੋ ਪਿੱਛੇ ਨੂੰ।
ਠੀਕ ਹੈ ਜੀ ਕੈਸ਼ ਦਿੱਤੀ।
ਆ ਜਾ ਤਮਾ ਸਾਹਿਬ
ਕੋਈ ਕਾਰਨ ਕੀ ਹੋਇਆ ਜਿਹਦੇ ਕਰਕੇ ਇਹ ਇਹ ਹੁਣ ਕੋਈ ਗੱਲਬਾਤ
ਸਾਨੂੰ ਅਸੀਂ ਅਸੀਂ ਤਾਂ ਇਹੀ ਤਾਂ ਪੁੱਛ ਰਹੇ ਹਾਂ ਜੀ ਅਸੀਂ ਤਾਂ ਸਾਨੂੰ ਸਾਨੂੰ ਤਾਂ ਇਹੀ ਸਾਨੂੰ ਸਮਝ ਨਹੀਂ ਆ ਰਹੀ ਹੈ ਜੀ।